ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਗਨ ਲਾਥੇ ਪ੍ਰਭ ਸਰਨ, ਪ੍ਰਗਟੇ ਭਲੇ ਸੰਜੋਗਾ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ। ਗੁਰ ਪੂਰੇ ਤੂੰ ਰਾਖਿਆ ਰਹਾਉ। ਸਾਚਾ ਸਾਹਿਬ ਅਮਿਤ ਵਡਿਆਈ, ਭਗਤ ਬਸਲ ਦਿਆਲਾ। ਸੰਤਾਂ ਕੀ ਪੈਜ ਰਖਦਾ ਆਇਆ, ਆਦ ਬਿਰਦ ਪ੍ਰਿਤਪਾਲਾ। ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਵੇਲਾ ਮੁਖ ਪਾਵੋ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜੋ ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਪਾਵਨ ਪਵਿੱਤਰ ਅੰਗ ਛੇ ਸੌ ਗਿਆਰਾਂ ਤੇ ਸੁਭਾਇਮਾਨ ਸੋਰਠ ਰਾਗ ਅੰਦਰ ਮਹੱਲਾ ਪੰਜਵਾਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਆਪਾਂ ਸ਼ਬਦ ਪੜ੍ਹਿਆ। ਗੁਰੂ ਜੀ ਸਮਝਾਉਣਾ ਕਰਦੇ ਹਨ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਬਈ ਇੱਕ ਤਾਂ ਆਪਾਂ ਬਾਹਰੀ ਇਸ਼ਨਾਨ ਕਰਕੇ ਆਏ ਹਾਂ, ਵੀ ਸੁਬਾਹ ਉੱਠੇ ਇਸ਼ਨਾਨ ਕੀਤਾ ਤੇ ਪ੍ਰਭੂ ਪਰਮਾਤਮਾ ਦਾ ਸਿਮਰਨ ਜੀਭ ਨਾਲ ਸੁਰਤ ਟਿਕਾ ਕੇ ਜਦੋਂ ਕਰਦਾ ਮਨੁੱਖ, ਤੇ ਮਹਾਰਾਜ ਦੱਸਦੇ ਨੇ ਜਦੋਂ ਭਾਈ ਇਸ਼ਨਾਨ ਕਰਕੇ ਆਪਣੇ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਦਾ ਹੈ ਨਾ ਮਨੁੱਖ, ਤੇ ਮਨ ਤੇ ਧ ਮਨ ਤਨ ਭਏ ਅਰੋਗਾ, ਮਨ ਵੀ ਤੇ ਤਨ ਵੀ ਰੋਗ ਰਹਿਤ ਹੋ ਜਾਂਦਾ।
ਤਨ ਵੀ ਤੰਦਰੁਸਤ ਹੋ ਜਾਂਦਾ ਤੇ ਮਨ ਵੀ ਤੰਦਰੁਸਤ ਹੋ ਜਾਂਦਾ। ਅਗਲੇ ਬੰਦ 'ਚ ਦੱਸਦੇ ਨੇ, ਕੋਟ ਬਿਘਨ ਲਾਥੇ ਪ੍ਰਭ ਸਰਨ। ਜਿਹੜੇ ਕਰੋੜਾਂ ਵਿਘਨ ਲੱਗੇ ਰਹਿੰਦੇ ਨਾ ਮਨੁੱਖ ਨੂੰ, ਕਰੋੜਾਂ ਵਿਘਨ, ਕਰੋੜਾਂ ਵਿਘਨ ਲੱਗੇ ਰਹਿੰਦੇ ਆ, ਜਦੋਂ ਨਾਮ ਬਾਣੀ ਨਾਲੋਂ ਟੁੱਟਿਆ ਹੁੰਦਾ ਤੇ ਫਿਕਰਾਂ, ਫਿਕਰ, ਝੋਰੇ, ਚਿੰਤਾਵਾਂ ਦੇ ਵਿੱਚ ਫਸਿਆ ਰਹਿੰਦਾ ਮਨੁੱਖ, ਇਹ ਵਿਘਨ ਹੀ ਲੱਗੇ ਹੁੰਦੇ ਨੇ। ਮਹਾਰਾਜ ਕਹਿੰਦੇ ਜਿਹੜੇ ਤੈਨੂੰ ਕਰੋੜ ਵਿਘਨ ਲੱਗੇ ਹੋਏ ਨਾ, ਉਹ ਲਹਿ ਜਾਣਗੇ। ਲਹਿਣਗੇ ਕਦੇ ਨਾ ਕਦੋਂ? ਪ੍ਰਭੂ ਦੀ ਸ਼ਰਨ ਪਏ। ਕੋਟ ਬਿਘਨ ਲਾਥੇ ਪ੍ਰਭ ਸਰਨ, ਪ੍ਰਗਟੇ ਭਲੇ ਸੰਜੋਗਾਂ। ਤੇਰੇ ਚੰਗੇ ਸੰਜੋਗ ਜਿਹੜੇ ਪ੍ਰਗਟ ਹੋ ਜਾਣਗੇ ਤੇ ਕੋਟ ਵਿਘਨ ਤੇਰੇ ਲੱਥ ਜਾਣਗੇ। ਮਹਾਰਾਜ ਕਹਿੰਦੇ ਕਦੋਂ? ਪ੍ਰਭ ਬਾਣੀ ਸ਼ਬਦ ਸੋ ਭਾਖਿਆ, ਜਦੋਂ ਪ੍ਰਭੂ ਪਰਮਾਤਮਾ ਦੀ ਬਾਣੀ ਨਾਲ ਜੁੜਿਆ ਮਨ। ਮਹਾਰਾਜ ਕਹਿੰਦੇ ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ। ਮਹਾਰਾਜ ਕਹਿੰਦੇ ਭਾਈ ਨਿਤ ਗਾਵੋ ਸੁਣੋ ਤੇ ਪੜੋ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ। ਇਹ ਪ੍ਰਭੂ ਪਰਮਾਤਮਾ ਦੀ ਫਿਰ ਐਂ ਕਹਿ ਲਓ ਵੀ ਰੱਖਿਆ ਤਾਂ ਕਰਦਾ ਹੀ ਹੈ ਮਨੁੱਖ ਤੇ ਸਾਰੇ ਜੀਵਾਂ ਦੀ ਰੱਖਿਆ ਕਰਦਾ। ਜਿੱਥੇ ਹਉ ਜਾਈ ਤੂੰ ਸਭਨੀ ਥਾਈਂ, ਗੁਰਬਾਣੀ ਦਾ ਫੈਸਲਾ ਵੀ ਜਿੱਥੇ ਜਿੱਥੇ ਵੀ ਜੀਵ ਹੈ ਉੱਥੇ ਉੱਥੇ ਪ੍ਰਭੂ ਪਰਮਾਤਮਾ ਦੀ ਹੋਂਦ ਹੈ, ਉੱਥੇ ਵਸ ਰਿਹਾ। ਘਟ ਘਟ ਮੇ ਹਰ ਜੂ ਵਸੇ, ਸੰਤਨ ਕੇ ਪੁਕਾਰ। ਭਗਤ ਪਿਆਰੇ ਗੁਰੂ ਸਾਹਿਬਾਨ ਪੁਕਾਰ ਪੁਕਾਰ ਕੇ ਕਹਿੰਦੇ ਨੇ ਵੀ ਘਟ ਘਟ ਦੇ ਵਿੱਚ ਵਸਦਾ ਪ੍ਰਭੂ ਪਰਮਾਤਮਾ ਹਰ ਥਾਂ। ਮਹਾਰਾਜ ਦੱਸਦੇ ਨੇ ਸਾਚਾ ਸਾਹਿਬ ਅਮਿਤ ਵਡਾਈ, ਭਗਤ ਬਸਲ ਦਿਆਲਾ। ਉਹ ਸੱਚਾ ਸਾਹਿਬ ਉਸ ਪ੍ਰਭੂ ਪਰਮਾਤਮਾ ਦੀ ਵਡਿਆਈ ਤੇ ਭਗਤ ਬਸਲ, ਭਗਤ ਪ੍ਰਭੂ ਪਰਮਾਤਮਾ ਦੀ ਸਦਾ ਸਿਫਤ ਸਲਾਹ ਕਰਦੇ ਰਹਿੰਦੇ ਨੇ, ਉਹਦੀ ਵਡਿਆਈ ਕਰਦੇ ਨੇ, ਉਸ ਪ੍ਰਭੂ ਪਰਮਾਤਮਾ ਦੀ ਦਇਆ ਪ੍ਰਾਪਤ ਕਰਦੇ ਨੇ। ਉਹ ਸੱਚਾ ਸਾਹਿਬ ਦਿਆਲੂ ਹੈ, ਸਾਰਿਆਂ ਜੀਵਾਂ ਤੇ ਦਇਆ ਕਰਦਾ ਹੈ ਤੇ ਪ੍ਰਭੂ ਪਰਮਾਤਮਾ ਦੇ ਸਿਮਰਨ ਨਾਲ ਜੁੜੀਆਂ ਹੋਈਆਂ ਰੂਹਾਂ ਜਿਹੜੀਆਂ ਉਸ ਪਰਮ ਪਦਵੀ ਨੂੰ ਪ੍ਰਾਪਤ ਕਰ ਲੈਂਦੀਆਂ ਹਨ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ ਸੰਤਾਂ ਕੀ ਪੈਜ ਰੱਖਦਾ ਆਇਆ, ਆਦ ਬਿਰਧ ਪ੍ਰਿਤਪਾਲਾ। ਸੰਤਾਂ ਦਾ ਮਤਲਬ ਸਤਸੰਗੀ।
ਸਤਸੰਗੀ ਜਿਹੜੇ ਸੱਤ ਦਾ ਸੰਗਤ ਕਰਦੇ ਨੇ, ਪ੍ਰਭੂ ਪਰਮਾਤਮਾ ਦੀ ਨਾਮ ਬਾਣੀ ਨਾਲ ਜੁੜਦੇ ਨੇ, ਉਹ ਸਤਸੰਗੀ ਹੈ। ਜਿਹੜੇ ਸੱਚੀ ਸੰਗਤ ਕਰਦੇ ਨੇ, ਹਰ ਵੇਲੇ ਆਪਦਾ ਕਾਰੋ ਵਿਹਾਰ ਕਰਦੇ ਵੀ ਸੱਚ ਨਾਲ ਜੁੜੇ ਰਹਿੰਦੇ ਨੇ, ਮਹਾਰਾਜ ਕਹਿੰਦੇ ਇਹਨਾਂ ਨੂੰ ਸੰਤ ਕਿਹਾ ਜੀ, ਸਤਸੰਗੀ ਜਨਾਂ ਨੂੰ। ਮਹਾਰਾਜ ਕਹਿੰਦੇ ਸੰਤਾਂ ਕੀ ਪੈਜ ਰੱਖਦਾ ਆਇਆ, ਆਦ ਬਿਰਧ ਪਿਰਤ ਪਾਲਣਾ, ਆਪਣੇ ਬਿਰਧ ਦੀ ਸੰਭਾਲ ਕਰਦਾ, ਪਿਰਤ ਪਾਲਣਾ ਕਰਦਾ ਹੈ ਆਦ ਤੋਂ ਹੀ। ਆਦ ਮੈਨੇ ਮੁੱਢ ਤੋਂ ਹੀ, ਸ਼ੁਰੂਆਤ ਤੋਂ। ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ। ਹੇ ਭਾਈ, ਹਰੀ ਪ੍ਰਭੂ ਪਰਮਾਤਮਾ ਦਾ ਅੰਮ੍ਰਿਤ ਨਾਮ, ਭੁੰਚੋ ਦਾ ਮਤਲਬ ਹਜਮ ਕਰਨਾ, ਸੁਣਨਾ, ਆਪਣੇ ਹਿਰਦੇ ਘਰ ਵਿੱਚ ਉਹਨੂੰ ਵਸਾਉਣਾ। ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਬੇਲਾ ਸੁਖ ਪਾਵੋ, ਹਰ ਵੇਲੇ ਸੁੱਖ ਪ੍ਰਾਪਤ ਕਰੋਗੇ। ਮਹਾਰਾਜ ਕਹਿੰਦੇ ਭਾਈ ਜੇ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦਾ ਭੋਜਨ ਹੀ ਸੁਰਤ ਰਾਹੀਂ ਛਕੋਗੇ ਤਾਂ, ਤੇ ਸਰਬ ਵੇਲਾ ਮੁਖ ਪਾਵੋ, ਹਰ ਵੇਲੇ ਮੁਖ ਦੇ ਵਿੱਚ ਪ੍ਰਭੂ ਪਰਮਾਤਮਾ ਦੇ ਨਾਮ ਦਾ ਭੋਜਨ ਹੀ ਪਾਉਣਾ ਹੈ, ਸੁਰਤ ਦੇ ਮੁਖ ਵਿੱਚ ਜੀ, ਇਹ ਧਿਆਨ ਰੱਖਣਾ। ਫੇਰ ਜਰਾ ਮਰਾ ਤਾਪ ਸਭ ਨਾਠਾ। ਜਰਾ ਮਰਾ, ਜਰਾ ਮਰਾ ਜਿਹਨੂੰ ਖੰਘ ਜ਼ੁਕਾਮ ਕਹਿ ਦਿੰਦੇ ਆਪਾਂ ਬਾਹਰੀ, ਇੱਕ ਸਰੀਰਕ ਰੋਗ ਆ ਨਾ, ਇਹੋ ਜਿਹੇ ਰੋਗ ਮਨ ਨੂੰ ਵੀ ਲੱਗੇ ਹੋਏ ਨੇ ਜਰਾ ਮਰਾ ਦੇ। ਮਨ ਨੂੰ ਵਿਕਾਰਾਂ ਦੀ, ਵਹਿਮਾਂ ਭਰਮਾਂ ਦੀ, ਕਰਮਾਂ ਕਾਂਡਾਂ ਦੀ, ਵਿਸ਼ਿਆਂ ਵਿਕਾਰਾਂ ਦੀ ਜਰ ਲੱਗੀ ਪਈ ਆ। ਇਸ ਜਰ ਲੱਗਣ ਦੇ ਨਾਲ ਹੀ ਮਨ ਦੁਖੀ ਰਹਿੰਦਾ। ਇਹ ਮਹਾਰਾਜ ਕਹਿੰਦੇ ਤੇਰਾ ਜਰਾ ਮਰਾ ਜਿਹੜਾ ਤਾਪ ਚੜ੍ਹਿਆ ਹੋਇਆ ਨਾ ਤੈਨੂੰ ਫਿਕਰਾਂ ਝੋਰਿਆਂ ਦਾ, ਇਹ ਨੱਠ ਜਾਏਗਾ। ਨੱਠੇਗਾ ਕਦੋਂ? ਗੁਣ ਗੋਬਿੰਦ ਨਿਤ ਗਾਵੋ। ਮਹਾਰਾਜ ਕਹਿੰਦੇ ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਜਦੋਂ ਪ੍ਰਭੂ ਪਰਮਾਤਮਾ ਦੇ ਸਦਾ ਹੀ ਗੁਣ ਗਾਉਂਦਾ ਰਿਹਾ ਮਨੁੱਖ ਤੂੰ। ਤੇ ਫਿਰ ਅਗਲੇ ਬੰਦ 'ਚ ਮਹਾਰਾਜ ਨੇ ਸੁਣੀ, ਮਹਾਰਾਜ ਦੱਸਦੇ ਨੇ, ਸੁਣੀ ਅਰਦਾਸ ਸੁਆਮੀ ਮੇਰੇ। ਫਿਰ ਉਹ ਪ੍ਰਭੂ ਪਰਮਾਤਮਾ ਸੁਆਮੀ ਜੀ ਅਰਦਾਸ ਸੁਣਦਾ ਆਪਣੇ ਪਿਆਰਿਆਂ ਦੀ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ। ਫਿਰ ਸਾਰੀਆਂ ਕਲਾਂ ਹੀ ਮਨੁੱਖ ਦੇ ਅੰਦਰ ਪ੍ਰਗਟ ਕਰ ਦਿੰਦਾ ਪ੍ਰਭੂ ਪਰਮਾਤਮਾ। ਕਿਹੜੀਆਂ? ਨਾਮ ਜਪਣ ਵਾਲੀਆਂ, ਸਿੱਖੀ ਸਿਧਾਂਤਾਂ ਤੇ ਚੱਲਣ ਵਾਲੀਆਂ, ਨਿਮਰਤਾ ਵਾਲੀ, ਸਭ ਗੋਬਿੰਦ ਗੋ ਸਭ ਗੋਬਿੰਦ ਹੈ ਸਭ ਗੋਬਿੰਦ ਵਾਲੀ, ਵੀ ਸਾਰਿਆਂ ਦੇ ਵਿੱਚ ਹੀ ਇਹ ਪ੍ਰਭੂ ਪਰਮਾਤਮਾ ਫਿਰ ਦਿਖਦਾ ਹੈ ਉਸ ਮਨੁੱਖ ਨੂੰ।
ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ। ਮਹਾਰਾਜ ਕਹਿੰਦੇ ਫਿਰ ਨਾ ਉਹ ਪ੍ਰਗਟ ਹੋ ਜਾਂਦੀ ਆ ਸਾਰੇ ਜੱਗ ਦੇ ਵਿੱਚ। ਇੱਥੇ ਜੁਗ ਲਿਖਿਆ ਜੱਜੇ ਨੂੰ ਔਂਕੜ ਨਾਲ, ਜੁਗ ਜੁਗ ਕਹਿ ਲਓ, ਚਾਰੇ ਜੁਗ ਕਹਿ ਲਓ। ਫਿਰ ਸਗਲੇ ਯੁੱਗ ਤਾਂ ਫਿਰ ਚਾਰ ਯੁੱਗ ਮਿੱਥੇ ਹੋਏ ਨੇ ਮਨੁੱਖਤਾ ਨੇ ਵੀ ਚਾਰ ਯੁੱਗ ਹੁੰਦੇ ਆ, ਤ੍ਰੇਤਾ, ਦੁਆਪਰ, ਸਤਯੁਗ, ਕਲਯੁਗ। ਮਹਾਰਾਜ ਕਹਿੰਦੇ ਫਿਰ ਸਗਲੇ ਯੁੱਗ ਵਾਹਿਗੁਰੂ ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਫਿਰ ਇਹ ਚਾਰੇ ਯੁੱਗਾਂ ਦੇ ਵਿੱਚ ਹੀ ਭਾਈ ਪ੍ਰਗਟ ਹੋ ਜਾਂਦੀ ਹੈ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਵਡਿਆਈ ਹੁੰਦੀ ਹੈ। ਗੁਰੂ ਦਾ, ਨਾਨਕ ਦਾ ਗੁਰੂ ਕੌਣ ਹੈ? ਸ਼ਬਦ ਗੁਰੂ, ਅਕਾਲ ਪੁਰਖ ਵਾਹਿਗੁਰੂ, ਸ਼ਬਦ ਗੁਰੂ ਦੇ ਰੂਪ ਵਿੱਚ ਆਪਾਂ ਉਹਦੀ ਵਡਿਆਈ ਕਰਨੀ ਹੈ। ਅਗਲੇ ਬੰਦ 'ਚ ਜਿਹੜੀ ਆਪਾਂ ਮਤਲਬ ਲੜੀਵਾਰ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਆਪਾਂ ਸ਼ਬਦ ਵਿਚਾਰ ਕਰਦੇ ਹਾਂ ਸਤਿਗੁਰਾਂ ਦੀ ਕਿਰਪਾ ਸਦਕਾ, ਤੇ ਉਹ ਪਾਵਨ ਪਵਿੱਤਰ ਅੰਗ ਤਿੰਨ ਸੌ ਚੁਤਾਲੀ ਤੇ ਹੀ ਹੈ, ਕਿਉਂਕਿ ਆਪਾਂ ਹੁਕਮਨਾਮੇ ਦੀ ਵਿਚਾਰ ਕਰਦੇ ਕਰਕੇ ਫਿਰ ਉਹ ਦੋ ਤਿੰਨ ਪੰਕਤੀਆਂ ਹੀ ਹੁੰਦੀਆਂ ਵਾ ਇੱਕ ਅੰਗ ਤੇ, ਫਿਰ ਇੱਕ ਅੰਗ ਨੂੰ ਦੋ ਤਿੰਨ ਦਿਨ ਲੱਗ ਜਾਂਦੇ ਆ ਜੀ। ਚਲੋ ਮਹਾਰਾਜ ਕਿਰਪਾ ਕਰਕੇ ਇਸੇ ਤਰ੍ਹਾਂ ਜੋੜੀ ਰੱਖਣ ਨਾਮ ਬਾਣੀ ਨਾਲ, ਪੜ੍ਹਨ ਸੁਣਨ ਵਾਲਿਆਂ ਨੂੰ ਲਿਵ ਲੱਗੇ ਪ੍ਰਭੂ ਪਰਮਾਤਮਾ ਦੇ ਨਾਮ ਦੀ। ਇਸ ਬੰਦ ਵਿੱਚ ਮਹਾਰਾਜ ਦੱਸਦੇ ਨੇ, ਘਰ ਛੋਡੇ ਬਾਹਰ ਜਿਨ ਜਾਏ, ਨਾਤਰ ਖਰਾ ਰਿਸੇ ਹੈ ਰਾਏ। ਮਹਾਰਾਜ ਕਹਿੰਦੇ ਹੇ ਭਾਈ, ਤੂੰ ਵੀ ਇਸੇ ਕਿਲੇ ਨੂੰ ਛੱਡ ਕੇ ਬਾਹਰ ਨਾ ਜਾਈਂ, ਭਾਵ ਆਪਣੇ ਮਨ ਨੂੰ ਬਾਹਰ ਭਟਕਣ ਨਾ ਦੇਈਂ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜੀ ਰੱਖ। ਇਸ ਸਰੀਰ ਦੇ ਅੰਦਰ ਹੀ ਆਪਦੇ ਮਨ ਨੂੰ ਰੱਖ, ਪ੍ਰਭੂ ਪਰਮਾਤਮਾ ਇਸ ਸਰੀਰ ਕਿਲੇ ਦੇ ਅੰਦਰੋਂ ਹੀ ਤੈਨੂੰ ਪ੍ਰਭੂ ਪਰਮਾਤਮਾ ਦਾ ਪ੍ਰਾਪਤੀ ਹੋ ਜਾਣੀ ਹੈ। ਕਿਉਂਕਿ ਘਟ ਘਟ ਮੈਂ ਹਰਜੂ ਵਸੇ, ਉਹ ਪ੍ਰਭੂ ਪਰਮਾਤਮਾ ਕਣ ਕਣ ਵਿੱਚ ਵਸਦਾ, ਤੇਰੇ ਅੰਦਰ ਵੀ ਵਸਦਾ, ਤੇਰੇ ਅੰਦਰੋਂ ਹੀ ਉਹਨੇ ਮਿਲਣਾ, ਮਿਲਣਾ ਗੁਰੂ ਦੇ ਗਿਆਨ ਮੁਤਾਬਕ ਹੈ। ਮਹਾਰਾਜ ਕਹਿੰਦੇ ਹੇ ਭਾਈ, ਤੂੰ ਵੀ ਐਸੇ ਕਿਲੇ ਨੂੰ ਛੱਡ ਕੇ, ਐਸੇ ਕਿਲੇ ਨੂੰ ਛੱਡ ਕੇ ਬਾਹਰ ਨਾ ਜਾਈਂ, ਭਾਵ ਆਪਣੇ ਮਨ ਨੂੰ ਬਾਹਰ ਭਟਕਣ ਨਾ ਦੇਈਂ, ਨਾਮ ਬਾਣੀ ਨਾਲ ਜੋੜੀ ਰੱਖੀਂ। ਤੇ ਅਗਲਾ ਬੰਦ ਦੱਸਿਆ ਸੀ ਮਹਾਰਾਜ ਨੇ, ਨਾਤਰ ਖਰਾ ਰਿਸੇ ਹੈ ਰਾਏ, ਨਹੀਂ ਤਾਂ ਇਹ ਮਨ ਵਿਕਾਰਾਂ ਵਿੱਚ ਪੈ ਕੇ ਬੜਾ ਦੁਖੀ ਹੋਵੇਗਾ। ਜੇ ਤੂੰ ਪ੍ਰਭੂ ਪਰਮਾਤਮਾ ਦਾ ਨਾਮ ਤੇ ਸਿੱਖੀ ਸਿਧਾਂਤ ਛੱਡ ਕੇ ਬਾਹਰ ਭਟਕਦਾ ਫਿਰਦਾ ਨਾ, ਤੇ ਫੇਰ ਮਹਾਰਾਜ ਕਹਿੰਦੇ ਇਹ ਬੜਾ ਦੁਖੀ ਹੋਵੇਗਾ ਮਨ ਵਿਕਾਰਾਂ ਵਿੱਚ ਫਸ ਕੇ। ਬੁੱਧਵਾਰ ਬੁੱਧ ਕਰੇ ਪ੍ਰਗਾਸ, ਇਹ ਹੁਣ ਜੀ ਵਾਰ ਵਾਰ ਚੱਲਦੇ ਨੇ, ਵਾਰਾਂ ਦੀ ਗੱਲ ਕਰਦੇ ਨੇ ਮਹਾਰਾਜ, ਸੋਮਵਾਰ, ਮੰਗਲਵਾਰ, ਹੁਣ ਬੁੱਧਵਾਰ ਆ, ਹੁਣ ਬੁੱਧਵਾਰ ਦੀ ਗੱਲ ਕਰਦੇ ਨੇ ਮਹਾਰਾਜ। ਕਹਿੰਦੇ ਬੁੱਧਵਾਰ ਬੁੱਧ ਕਰੇ ਪ੍ਰਗਾਸ। ਮਹਾਰਾਜ ਕਹਿੰਦੇ ਬਾਰ-ਬਾਰ ਹਰ ਕੇ ਗੁਣ ਗਾ ਕੇ ਮਨੁੱਖ ਆਪਣੀ ਸੂਝ ਵਿੱਚ ਪ੍ਰਭੂ ਦੇ ਨਾਮ ਦਾ ਚਾਨਣ ਪੈਦਾ ਕਰ ਲੈਂਦਾ ਹੈ। ਮਹਾਰਾਜ ਕਹਿੰਦੇ ਬੁੱਧੀ ਦੇ ਅੰਦਰ ਪ੍ਰਕਾਸ਼ ਹੋ ਜਾਂਦਾ ਗੁਰੂ ਦੇ ਗਿਆਨ ਦਾ। ਜਿਹੜੀ ਮੰਦ ਬੁੱਧੀ ਹੁੰਦੇ ਨੇ ਫਿਰ ਉਹ ਵਿਵੇਕ ਬੁੱਧੀ ਵਾਲੇ ਹੋ ਜਾਂਦੇ ਨੇ ਮਨੁੱਖ, ਕਿਉਂਕਿ ਮੰਦ ਬੁੱਧੀ ਹੀ ਕਹਾਂਗੇ ਜਦੋਂ ਗੁਰੂ ਦਾ ਗਿਆਨ ਪੱਲੇ ਨਹੀਂ, ਪ੍ਰਮਾਤਮਾ ਦੇ ਨਾਮ ਨਾਲ ਜੁੜਦਾ ਨਹੀਂ ਮਨੁੱਖ, ਇੱਧਰ ਉੱਧਰ ਦੀਆਂ ਗੇੜੀਆਂ ਲਾਉਂਦਾ ਫਿਰਦਾ, ਕਰਮ ਕਾਂਡ ਹੀ ਕਰਦਾ ਫਿਰਦਾ। ਫਿਰ ਇਹ ਬੁੱਧੀ ਦੇ ਅੰਦਰ ਪ੍ਰਕਾਸ਼ ਹੁੰਦਾ ਗੁਰੂ ਦੇ ਗਿਆਨ ਦਾ, ਤੇ ਜਦੋਂ ਗੁਰੂ ਦੇ ਗਿਆਨ ਦਾ ਪ੍ਰਕਾਸ਼ ਹੋ ਗਿਆ, ਨਾਮ ਦਾ ਚਾਨਣ ਪੈਦਾ ਹੋ ਗਿਆ, ਤਾਂ ਫਿਰ ਉਹਨੂੰ ਜੀਵਨ ਜੀਣਾ ਆ ਜਾਏਗਾ ਮਨੁੱਖ ਨੂੰ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ। ਮਹਾਰਾਜ ਕਹਿੰਦੇ ਹਿਰਦੇ ਕਮਲ ਮਹਿ ਹਰ ਕਾ ਵਾਸ। ਜਦੋਂ ਬੁੱਧੀ ਦੇ ਵਿੱਚ ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਚਾਨਣ ਪੈਦਾ ਹੁੰਦਾ ਨਾ, ਫਿਰ ਹਿਰਦੇ ਕਮਲ ਵਿੱਚ ਪ੍ਰਮਾਤਮਾ ਦਾ ਨਿਵਾਸ ਬਣ ਬਣਾ ਲੈਂਦਾ ਹੈ ਮਨੁੱਖ। ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਨਿਵਾਸ ਹੋ ਜਾਂਦਾ, ਵਾਸਾ ਹੋ ਜਾਂਦਾ ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਹਿਰਦੇ ਘਰ ਵਿੱਚ। ਹੋਏਗਾ ਕਦੋਂ? ਮਹਾਰਾਜ ਕਹਿੰਦੇ ਗੁਰ ਮਿਲ ਦਿਓ ਏਕ ਸਮ ਧਰੇ। ਸਤਿਗੁਰੂ ਨੂੰ ਮਿਲ ਕੇ ਆਤਮਾ ਤੇ ਪ੍ਰਮਾਤਮਾ ਦੀ ਸਾਂਝ ਬਣਾ ਦਿੰਦਾ ਹੈ। ਗੁਰ ਮਿਲ ਦੋ ਏਕ ਸਮ ਧਰੇ। ਜਦੋਂ ਗੁਰੂ ਨੂੰ ਮਿਲਦਾ ਨਾ ਮਨੁੱਖ, ਨਾਮ ਬਾਣੀ ਨਾਲ ਜੁੜਦਾ, ਗੁਰੂ ਤੋਂ ਗਿਆਨ ਲੈਂਦਾ, ਫਿਰ ਗੁਰੂ ਕਿਰਪਾ ਕਰਕੇ ਸਤਿਗੁਰੂ ਨੂੰ ਮਿਲ ਕੇ ਮਨੁੱਖ ਆਤਮਾ ਤੇ ਪ੍ਰਮਾਤਮਾ ਦੀ ਸਾਂਝ ਬਣਾ ਦਿੰਦਾ ਹੈ। ਗੁਰੂ ਗੁਰੂ ਸਾਂਝ ਬਣਾ ਦਿੰਦਾ ਮਨੁੱਖ ਦੀ ਤੇ ਪ੍ਰਮਾਤਮਾ ਦੀ, ਜੀਵਾਤਮਾ ਤੇ ਪ੍ਰਮਾਤਮਾ ਦੀ ਸਾਂਝ ਬਣਾ ਦਿੰਦਾ। ਸੋ ਅੱਗੇ ਮਹਾਰਾਜ ਦੱਸਦੇ ਨੇ ਉਰਧ ਪੰਕਲ ਸੂਧਾ ਕਰੇ। ਮਹਾਰਾਜ ਕਹਿੰਦੇ ਪਹਿਲਾਂ ਮਾਇਆ ਵੱਲ ਪਰਤੇ ਮਨ ਨੂੰ ਵੱਸ ਵਿੱਚ ਕਰਕੇ ਪ੍ਰਭੂ ਦੇ ਸਨਮੁਖ ਕਰ ਦਿੰਦਾ ਹੈ। ਮਾਇਆ ਦੇ ਗੇੜ ਵਿੱਚੋਂ ਕੱਢ ਕੇ ਜੀਵ ਆਤਮਾ ਨੂੰ ਫਸੇ ਹੋਏ ਨੂੰ ਤੇ ਗੁਰੂ ਦੇ ਸਨਮੁਖ, ਪ੍ਰਭੂ ਦੇ ਸਨਮੁਖ ਕਰ ਦਿੰਦਾ ਹੈ। ਜਦੋਂ ਸਨਮੁਖ ਦਾ ਮਤਲਬ ਹੁੰਦਾ ਬਈ ਗੁਰੂ ਦੇ ਕਹੇ ਮੁਤਾਬਕ ਜੀਵਨ ਆ ਜਿਹੜਾ, ਉਹ ਸਨਮੁਖ ਆ। ਜਿਹੜਾ ਆਪਣੀ ਮਰਜ਼ੀ ਨਾਲ ਜੀਵਨ ਜੀਂਦਾ ਉਹ ਮਨਮੁਖ ਹੈ।
ਕਿਉਂਕਿ ਮਨਮੁਖ ਨੂੰ ਆਪਣੇ ਮਨ ਦੀ ਗੱਲ ਹੀ ਚੰਗੀ ਲੱਗਦੀ ਹੈ। ਜਿਹੜਾ ਸਨਮੁਖ ਹੁੰਦਾ, ਗੁਰੂ ਦੇ ਸਨਮੁਖ ਹੋ ਕੇ ਮਤਲਬ ਗੁਰੂ ਦੀ ਗੱਲ ਚੰਗੀ ਲੱਗਦੀ ਹੈ ਉਹਨੂੰ, ਗੁਰੂ ਦੇ ਕਹੇ ਮੁਤਾਬਕ ਜੀਵਨ ਬਸਰ ਕਰਦਾ। ਜਿਹੜਾ ਭੈਣ ਭਾਈ ਗੁਰੂ ਦੇ ਕਹੇ ਜੀਵਨ ਬਸਰ ਕਰਦਾ ਹੁੰਦਾ, ਉਹਨੂੰ ਗੱਲ ਗੁਰੂ ਦੀ ਕੋਈ ਚੰਗੀ ਲੱਗਣੀ ਹੈ, ਮਨਮੁਖ ਨੂੰ ਆਪਦੇ ਮਨ ਦੀ ਚੰਗੀ ਲੱਗਣੀ ਹੈ, ਤਾਂ ਹੀ ਇਹਨਾਂ ਦੀ ਬਣਦੀ ਨਹੀਂ ਹੁੰਦੀ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਗੁਰਬਾਣੀ ਵਿੱਚ ਪੰਕਤੀ ਹੈ। ਉਹ ਆਪਾਂ ਇਤਿਹਾਸ ਤੋਂ ਵੀ ਜਾਣੂ ਆ ਵੀ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਜੋੜ ਕਿਵੇਂ ਬਹਿੰਦਾ ਹੁਣ ਭਗਤਾਂ ਦਾ ਤੇ ਸੰਸਾਰੀਆਂ ਦਾ? ਭਗਤ ਰਵਿਦਾਸ, ਭਗਤ ਰਵਿਦਾਸ ਸਾਹਿਬ ਸੱਚੇ, ਭਗਤ ਰਵਿਦਾਸ ਮਹਾਰਾਜ ਜੀ, ਇਹਨਾਂ ਨਾਲ ਨਹੀਂ ਬਣੀ ਸੰਸਾਰੀਆਂ ਦੀ। ਭਗਤ ਨਾਮਦੇਵ ਜੀ ਨਾਲ ਨਹੀਂ ਬਣੀ। ਕਿੰਨੇ ਵੀ ਭਗਤ ਆ, ਕਿੰਨ ਭਗਤਾਂ ਦੀ ਸੰਸਾਰੀਆਂ ਨਾਲ ਬਣਦੀ ਨਹੀਂ, ਕਿਉਂਕਿ ਭਗਤਾਂ ਨੂੰ ਦੁੱਖ ਦਿੰਦੇ ਨੇ ਸਰੀਰਕ ਕਰਕੇ। ਦਸ਼ਮੇਸ਼ ਪਿਤਾ ਜੀ ਰੱਬ ਦੇ ਭਗਤ ਆ, ਨਾਮ ਦਾ ਰੂਪ ਹੀ ਹੈ, ਉਹਨਾਂ ਨਾਲ ਦੇਖ ਲਓ ਕਿੰਨੀ ਵਿਰੋਧਤਾ। ਬੱਚੇ ਵੀ ਉਹਨਾਂ ਦੇ ਨੀਹਾਂ ਵਿੱਚ ਚਿਣ ਤੇ ਚਮਕੌਰ ਦੀ ਗੜ੍ਹੀ ਵਿੱਚ ਵੀ ਸ਼ਹੀਦ ਹੋ ਗਏ। ਇਸ ਤਰ੍ਹਾਂ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਮਹਾਰਾਜ ਕਹਿੰਦੇ ਭਗਤਾਂ ਦੀ ਤੇ ਸੰਸਾਰੀਆਂ ਦੀ ਨਹੀਂ ਬਣਦੀ ਹੁੰਦੀ। ਸੰਸਾਰੀ ਆਪਦੇ ਆਪਦੀਆਂ ਚਲਾਉਂਦੇ ਹੁੰਦੇ ਆ ਤੇ ਭਗਤ ਰੱਬ ਦੇ ਪਿਆਰੇ ਹੁੰਦੇ, ਉਹਦੀ ਰਜ਼ਾ ਵਿੱਚ ਰਹਿੰਦੇ ਹੁੰਦੇ ਆ। ਉਹਦੀ ਰਜ਼ਾ ਵਿੱਚ ਰਹਿਣ ਵਾਲੇ ਜਿਹੜੇ ਹੁੰਦੇ ਨੇ, ਉਹ ਸੰਸਾਰੀਆਂ ਨੂੰ ਬੁਰੇ ਲੱਗਦੇ ਨੇ। ਹੁਣ ਵੀ ਹੈਗੀ ਆ ਗੱਲ ਇਹ, ਜਿਹੜੀ ਰੱਬ ਦੀ ਗੱਲ ਕਰਦਾ ਕੋਈ ਜਾਂ ਕੋਈ ਸਿੱਖੀ ਸਿਧਾਂਤਾਂ ਤੇ ਚੱਲਦਾ ਤੇ ਦੇਖੋ ਕਿਵੇਂ ਵਿਰੋਧਤਾ ਹੁੰਦੀ ਆ। ਆਪਾਂ ਦੇਖਦੇ ਹਾਂ ਨੈੱਟ ਤੇ ਵੀਡੀਓ ਦੇਖਦੇ ਹਾਂ। ਕਹਿਣ ਦਾ ਭਾਵ ਆ ਬਈ ਰੱਬ ਦੇ ਪਿਆਰਿਆਂ ਦੇ ਨਾਲ ਮਨਮੱਤੀਆਂ ਦੀ ਨਹੀਂ ਬਣਦੀ। ਅੱਗੇ ਮਹਾਰਾਜ ਕਹਿੰਦੇ ਉਰਧ ਪੰਕ ਲੈ ਸੂਧਾ ਕਰੇ। ਪਹਿਲਾਂ ਮਾਇਆ ਵੱਲ ਪਰਤੇ ਮਨ ਨੂੰ ਵਸ ਵਿੱਚ ਕਰਕੇ ਪ੍ਰਭੂ ਦੇ ਸਨਮੁਖ ਕਰ ਲੈ ਕਰ ਦਿੰਦਾ ਹੈ। ਫਿਰ ਬਿਰਸਪਤ ਬਿਰਸਪਤ ਵਿਖਿਆ ਦੇ ਬਿਹਾਏ ਬਹਾਏ। ਮਹਾਰਾਜ ਕਹਿੰਦੇ ਬਾਰ-ਬਾਰ ਹਰ ਕੇ ਗੁਣ ਗਾ ਕੇ ਮਨੁੱਖ ਮਾਇਆ ਦੇ ਪ੍ਰਭਾਵ ਨੂੰ ਸਿਫਤ ਸਲਾਹ ਦੇ ਪ੍ਰਵਾਹ ਵਿੱਚ ਰੋੜ੍ਹ ਦਿੰਦਾ ਹੈ। ਜਿਹੜਾ ਮਾਇਆ ਦਾ ਪ੍ਰਭਾਵ ਪਿਆ ਹੁੰਦਾ ਨਾ, ਜਦੋਂ ਪ੍ਰਭੂ ਪਰਮਾਤਮਾ ਦੇ ਵਾਰ-ਵਾਰ ਗੁਰੂ ਦੇ ਗੁਣ ਗਾਉਂਦਾ ਮਨੁੱਖ, ਕੋਈ ਵੀ ਭੈਣ ਆ ਚਾਹੇ ਭਾਈ ਆ, ਫਿਰ ਉਹ ਮਾਇਆ ਦੇ ਪ੍ਰਭਾਵ ਨੂੰ, ਜਿਹੜਾ ਮਾਇਆ ਦਾ ਪ੍ਰਭਾਵ ਪਿਆ ਹੁੰਦਾ ਮਨੁੱਖ ਦੇ ਮਨ ਤੇ, ਉਹ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਦੇ ਪ੍ਰਵਾਹ ਵਿੱਚ ਰੋੜ੍ਹ ਦਿੰਦਾ ਉਹਨੂੰ।
ਯਾਨੀ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਦਾ ਫਿਰ ਹੜ੍ਹ ਵਗਦਾ ਤੇ ਜਿਹੜੀ ਮੋਹ ਮਾਇਆ ਹੁੰਦੀ ਆ, ਵਿਕਾਰ ਚਿੰਬੜੇ ਹੁੰਦੇ ਆ ਮਨੁੱਖ ਨੂੰ, ਉਹਦੇ ਵਿੱਚ ਰੁੜ ਜਾਂਦੇ ਨੇ ਤੇ ਸਾਫ਼ ਸੁਥਰਾ ਹੋ ਜਾਂਦਾ। ਜਿਵੇਂ ਆਪਾਂ ਬਾਹਰੀ ਉਦਾਹਰਨ ਨਾਲ ਲਈਏ, ਹੁਣ ਗਲੀਆਂ ਨਾਲੀਆਂ ਦੇ ਵਿੱਚ ਪਾਣੀ ਗੰਦਾ ਖੜ੍ਹਾ ਕਈ ਥਾਵਾਂ 'ਤੇ ਦੇਖਦਾ ਮੈਂ ਨਗਰਾਂ ਦੇ ਵਿੱਚ, ਜਿੱਥੇ ਕੰਮ ਚੱਲਦੇ ਨੇ, ਸੀਵਰੇਜ ਪੈਂਦੀ, ਗੰਦਾ ਪਾਣੀ ਖੜ੍ਹਾ ਕਈ ਥਾਵਾਂ 'ਤੇ, ਉਹਦੇ ਵਿੱਚ ਮੁਸ਼ਕ ਮਾਰਦਾ, ਪੰਜਾਬੀ 'ਚ ਆਪਾਂ ਕਹਿੰਦੇ ਹਾਂ ਸਮੈਲ ਮਾਰਦੀ ਆ। ਜਦੋਂ ਮੀਂਹ ਪੈ ਜੇ, ਜੇ ਮੀਂਹ ਭਰਵਾਂ ਪੈ ਜੇ, ਉਹ ਗੰਦ ਮੰਦ ਨੂੰ ਸਾਰੇ ਨੂੰ ਰੋੜ੍ਹ ਕੇ ਲੈ ਜਾਂਦਾ, ਇੱਕਦਮ ਸਾਫ਼ ਹੋ ਜਾਂਦਾ। ਉੱਪਰਲੀ ਹਵਾ ਵੀ ਜਿਹੜੀ ਪੋਲੂਸ਼ਨ ਹੋਈ ਹੋਈ ਆ, ਉਹ ਵੀ ਸਾਰੀ ਮੀਂਹ ਪੈਣ ਦੇ ਨਾਲ ਇੱਕਦਮ ਆਪਾਂ ਕਹਿੰਦੇ ਮੌਸਮ ਸਾਫ਼ ਹੋ ਗਿਆ। ਇਸੇ ਤਰ੍ਹਾਂ ਹੀ ਜਦੋਂ ਨਾਮ ਬਾਣੀ ਦੀ ਸਿਫਤ ਸਲਾਹ ਨਾਲ ਮਨੁੱਖ ਜੁੜਦਾ ਨਾ, ਫਿਰ ਉਹਦੀ ਜਿਹੜੀ ਵਿਕਾਰਾਂ ਦੀ ਗੰਦਗੀ ਹੁੰਦੀ ਆ, ਉਹ ਪ੍ਰਭੂ ਪਰਮਾਤਮਾ ਦੇ ਨਾਮ ਦਾ ਜਦੋਂ ਹੜ੍ਹ ਆਉਂਦਾ, ਉਹ ਸਾਰੀ ਗੰਦਗੀ ਨੂੰ ਰੋੜ੍ਹ ਕੇ ਲੈ ਜਾਂਦਾ, ਇੱਕਦਮ ਸਾਫ਼ ਕਰ ਦਿੰਦਾ। ਫਿਰ ਉਹਦਾ ਮਨੁੱਖਾ ਜਨਮ ਲੇਖੇ ਲੱਗਦਾ ਮਨੁੱਖ ਦਾ। ਮਹਾਰਾਜ ਕਹਿੰਦੇ ਅਗਲੇ ਬੰਦ 'ਚ ਦੱਸਦੇ ਨੇ, ਤੀਨ ਦੇਵ ਏਕ ਸੰਗ ਲਾਏ। ਮਹਾਰਾਜ ਕਹਿੰਦੇ ਮਾਇਆ ਦੇ ਤਿੰਨੇ ਹੀ ਬਲੀ ਗੁਣਾਂ ਨੂੰ ਇੱਕ ਪ੍ਰਭੂ ਦੀ ਯਾਦ ਵਿੱਚ ਲੀਨ ਕਰ ਦਿੰਦਾ ਹੈ। ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰਨੀ, ਗੁਰੂ ਗਿਆਨ ਨਾਲ ਜੁੜਨਾ, ਜਿਹੜੇ ਮਾਇਆ ਦੇ ਤਿੰਨੇ ਹੀ ਬਲੀ ਹਨ ਨਾ, ਉਹਨਾਂ ਨੂੰ ਇੱਕ ਪ੍ਰਭੂ ਦੀ ਯਾਦ ਵਿੱਚ ਲੀਨ ਕਰ ਦਿੰਦਾ ਮਨੁੱਖ ਗੁਰੂ ਗਿਆਨ ਨਾਲ ਜੁੜ ਕੇ। ਨਹੀਂ, ਇਹ ਕਿਸੇ ਦੇ ਵੱਸ ਵਿੱਚ ਨਹੀਂ ਆਉਂਦੇ। ਜਦੋਂ ਗੁਰੂ ਦੇ ਗਿਆਨ ਦਾ ਪ੍ਰਭਾਵ ਪੈਂਦਾ ਨਾ, ਫੇਰ ਇਹ ਵੱਸ ਵਿੱਚ ਆਉਂਦੇ ਨੇ। ਪੰਜੇ ਤੱਤ ਕਹਿ ਲਓ, ਇੱਥੇ ਤਿੰਨ ਗੁਣ ਲਿਖਿਆ, ਤ੍ਰੈ ਗੁਣੀ ਜਿਹੜੀ ਮਾਇਆ ਮੋਹ ਮਾਇਆ ਦਾ ਜਾਲ ਪਿਆ ਹੋਇਆ, ਉਹ ਦੂਰ ਹੋ ਜਾਂਦਾ ਗੁਰੂ ਦੇ ਗਿਆਨ ਨਾਲ। ਫਿਰ ਜਦੋਂ ਗੁਰੂ ਦੇ ਗਿਆਨ ਨਾਲ ਮੋਹ ਮਾਇਆ ਦੂਰ ਹੁੰਦੀ ਆ, ਫਿਰ ਮੋਹ ਮਾਇਆ ਪਤਾ ਕੀ ਹੁੰਦੀ ਆ? ਮੋਹ ਮਾਇਆ ਹੁੰਦੀ ਆ, ਜਿੰਨਾ ਚਿਰ ਗੁਰੂ ਦਾ ਗਿਆਨ ਨਹੀਂ, ਮੋਹ ਮਾਇਆ ਹੁੰਦੀ, ਫਿਰ ਦੂਜਿਆਂ ਦਾ ਨੁਕਸਾਨ ਕਰਕੇ ਆਪਦਿਆਂ ਵਾਸਤੇ ਇਕੱਠਾ ਕਰਨਾ, ਇਹ ਮੋਹ ਮਾਇਆ। ਜਦੋਂ ਗੁਰੂ ਦਾ ਗਿਆਨ ਹੋ ਗਿਆ, ਆ ਗਿਆ, ਫਿਰ ਉਹਨੂੰ ਆਏਂ ਹੁੰਦਾ ਵੀ ਜਿਹੋ ਜਿਹੇ ਮੇਰੇ ਬੱਚੇ ਨੇ ਉਹੋ ਜਿਹੇ ਉਹਦੇ ਨੇ। ਫਿਰ ਕਿਸੇ ਵੀ ਭੈਣ ਭਰਾ ਨਾਲ, ਕਿਸੇ ਦੇ ਨਾਲ ਵੀ ਕਿਸੇ ਵੀ ਕਿਸਮ ਦੀ ਹੇਰ ਫੇਰ ਨਹੀਂ ਕਰੇਗਾ। ਕੋਈ ਭਰਾਵਾਂ ਦੀ ਵੰਡ ਆ, ਉਹਦੇ ਵਿੱਚ ਨਹੀਂ ਕੋਈ ਹੇਰ ਫੇਰ ਕਰੇਗਾ ਨਾ। ਜੇ ਆਪ ਮੂਹਰੇ ਹੋ ਕੇ ਵੰਡ ਵਟਾਈ ਕਰ ਲਿਆ ਤਾਂ ਦੂਜੇ ਨੂੰ ਭੋਰਾ ਵੱਧ ਹੀ ਦੇਊ। ਜਦੋਂ ਗੁਰੂ ਦਾ ਗਿਆਨ ਆ ਗਿਆ, ਜਿੰਨਾ ਚਿਰ ਲੋਭ ਲਾਲਚ ਆ, ਉਨਾ ਚਿਰ ਫਿਰ ਕਿਸੇ ਨਾ ਕਿਸੇ ਪਾਸਿਓਂ ਕੋਣਾ ਸਿਆੜ ਵੱਧ ਘੱਟ ਕਰਨਾ। ਜ਼ਮੀਨ ਵੰਡਣ ਵਾਲੇ ਆ, ਭਰਾ ਦੇ ਬੱਚਿਆਂ ਨੂੰ ਪੈਲੀ ਉਹੋ ਜਿਹੀ ਮਾੜੀ ਦੇ ਦੇਣੀ, ਆਪਦਿਆਂ ਨੂੰ ਚੰਗੀ ਦੇ ਦੇਣੀ। ਜੇ ਗੁਰੂ ਦਾ ਗਿਆਨ ਆ ਫਿਰ ਇੱਕੋ ਜੀ।
ਫਿਰ ਇਹ ਵਹਾਅ ਜਦੋਂ ਚੱਲਦਾ ਨਾ ਪ੍ਰਭੂ ਪਰਮਾਤਮਾ ਦੇ ਨਾਮ ਦਾ, ਗੁਰੂ ਦੇ ਗਿਆਨ ਦਾ, ਫਿਰ ਕਿਸੇ ਦੇ ਨਾਲ ਵਿਤਕਰਾ ਨਹੀਂ ਹੁੰਦਾ। ਫਿਰ ਇੱਕੋ ਜਿਹੇ ਸਮਝਦਾ ਵੀ ਨਾ ਜਿਹੋ ਜਿਹੇ ਮੇਰੇ ਬੱਚੇ ਉਹੋ ਜਿਹੇ ਇਹਦੇ ਆ। ਫਿਰ ਈਰਖਾ ਦਵੈਤ ਚੋਂ ਤੇ ਲੋਭ ਲਾਲਚ ਚੋਂ ਨਿਕਲ ਜਾਂਦਾ ਮਨੁੱਖ ਜਦੋਂ ਗੁਰੂ ਦਾ ਗਿਆਨ ਆਉਂਦਾ। ਫਿਰ ਸੱਚਾ ਸੁੱਚਾ ਜੀਵਨ ਹੋ ਜਾਂਦਾ ਮਨੁੱਖ ਦਾ, ਭੈਣ ਆ ਚਾਹੇ ਭਾਈ ਹੈ। ਜਦੋਂ ਸੱਚਾ ਸੁੱਚਾ ਜੀਵਨ ਹੋ ਜਾਂਦਾ, ਫਿਰ ਗੁਰੂ ਦੇ ਲੇਖੇ ਲੱਗਦਾ ਸੱਚਾ ਸੁੱਚਾ ਜੀਵਨ। ਜਿੰਨਾ ਚਿਰ ਜੀਵਨ ਵਿਕਾਰੀ ਆ, ਲੋਭੀ ਆ, ਲਾਲਚੀ ਆ, ਓਨਾ ਚਿਰ ਗੁਰੂ ਦੇ ਦੁਆਰੇ ਟਿਕ ਨਹੀਂ ਸਕਦਾ। ਸਰੀਰ ਕਰਕੇ ਆਪਾਂ ਆਏ ਆ, ਮੱਥਾ ਟੇਕ ਕੇ ਚਲੇ ਗਏ। ਜਦੋਂ ਮਨ ਕਰਕੇ ਜੁੜਦਾ ਨਾ ਗੁਰੂ ਦੇ ਗਿਆਨ ਨਾਲ ਮਨੁੱਖ, ਫਿਰ ਮਨ ਪਵਿੱਤਰ ਹੋ ਜਾਂਦਾ, ਫਿਰ ਸਾਰੀ ਮੈਲਤਾ ਮਲਾਲਤਾ ਸਭ ਦੂਰ ਹੋ ਜਾਂਦੀ ਹੈ। ਫਿਰ ਸਭ ਦੇ ਹੱਕ ਸੱਚ ਦੀ ਗੱਲ ਕਰਦਾ ਵੀ ਇਹਦਾ ਹੱਕ ਇਹਨੂੰ ਮਿਲਣਾ ਚਾਹੀਦਾ, ਮੇਰਾ ਮੈਨੂੰ ਮਿਲਣਾ ਚਾਹੀਦਾ। ਫਿਰ ਉਹਦੇ ਵਿੱਚ ਇਹ ਬਿਰਤੀ ਬਣਦੀ ਆ, ਘਾਲ ਖਾਏ ਕਿਸ ਹੱਥੋਂ ਦੇ, ਗੁਰੂ ਨਾਨਕ ਸਾਹਿਬ ਦੀ ਪੰਕਤੀ ਆ ਗੁਰਬਾਣੀ 'ਚ। ਫਿਰ ਆਪਦੀ ਘਾਲਣਾ ਘਾਲਦਾ ਜੋ ਉਹਦੀ, ਚਾਹੇ ਉਹ ਮੁਲਾਜ਼ਮ ਹੈ, ਚਾਹੇ ਉਹ ਕੋਈ ਲੀਡਰ ਆ, ਚਾਹੇ ਕੋਈ ਉਹ ਮਜ਼ਦੂਰ ਆ, ਚਾਹੇ ਕੋਈ ਦੁਕਾਨਦਾਰ ਆ, ਫਿਰ ਉਹ ਘਾਲ ਖਾਏ ਕਿਸ ਹੱਥੋਂ ਦੇ ਦਾ ਭਾਵ ਇਹ ਆ ਵੀ ਫਿਰ ਆਪਣੀ ਕਮਾਈ ਦੇ ਵਿੱਚੋਂ ਕਿਸੇ ਲੋੜਵੰਦ ਦੀ ਮਦਦ ਵੀ ਕਰਦਾ। ਜਿੰਨਾ ਚਿਰ ਲੋਭੀ ਲਾਲਚੀ, ਓਨਾ ਚਿਰ ਸਕੇ ਭੈਣ ਭਰਾ ਦੀ ਮਦਦ ਕਰਨ ਨੂੰ ਤਿਆਰ ਨਹੀਂ, ਪਾਸਾ ਵੱਟਦਾ ਓਨਾ ਚਿਰ ਵੀ ਯਾਰ ਕੋਈ ਢਿੱਲਾ ਮੱਠਾ ਹੋ ਜੇ, ਕਿਸੇ ਨੂੰ ਹਸਪਤਾਲ ਲਿਜਾਣਾ ਪੈ ਜੇ ਨਾ, ਤੇ ਪਹਿਲਾਂ ਦਿਮਾਗ 'ਚ ਸੋਚਦਾ ਵੀ ਪੈਸੇ ਕਿੱਥੋਂ ਲੱਗਣਗੇ। ਤੇ ਜੇ ਗੁਰਮਤਿ ਆ, ਫਿਰ ਉਹਨੂੰ ਆਏਂ ਆ ਕੋਈ ਗੱਲ ਨਹੀਂ ਵੀ ਆਪਣੇ ਹੀ ਆ, ਕਿਹੜੀ ਗੱਲ ਆ। ਇਸ ਤਰ੍ਹਾਂ ਗੁਰੂ ਦਾ ਗਿਆਨ ਜਦੋਂ ਆਉਂਦਾ ਨਾ, ਫਿਰ ਬੰਦੇ ਦੀ ਬਿਰਤੀ ਬਣਦੀ ਆ ਇਹ, ਫਿਰ ਸਾਰਿਆਂ ਨੂੰ ਇੱਕੋ ਜਿਹੇ ਸਮਝਦਾ। ਘਾਲ ਖਾਏ ਕਿਸ ਹੱਥੋਂ ਦੇ ਵਾਲੀ ਬਿਰਤੀ ਬਣ ਜਾਂਦੀ ਹੈ। ਫਿਰ ਆਪਣੀ ਕਮਾਈ ਦੇ ਵਿੱਚੋਂ ਕਿਸੇ ਲੋੜਵੰਦ ਦੀ ਮਦਦ ਵੀ ਕਰਦਾ। ਜਿੰਨਾ ਚਿਰ ਗੁਰਮ ਦੁਰਮਤ ਆ, ਓਨਾ ਚਿਰ ਆਪਣਿਆਂ ਦੇ ਵਾਸਤੇ ਵੀ ਖਰਚਣ ਨੂੰ ਤਿਆਰ ਨਹੀਂ। ਦੇਖਦੇ ਹੀ ਆ ਘਰਾਂ ਦੇ ਵਿੱਚ ਵੀ ਦੇਖਦੇ ਹੀ ਆਪਾਂ, ਘਰਾਂ 'ਚ ਦੇਖਣ ਨੂੰ ਮਿਲ ਜਾਂਦੀਆਂ, ਆਮ ਮਿਲਦੀਆਂ ਗੱਲਾਂ ਇਹ ਘਰਾਂ 'ਚ ਦੇਖਣ ਨੂੰ ਵੀ ਮੇਰੀ ਤਾਂ ਇੰਨੀ ਕੁ ਤਨਖਾਹ, ਮੇਰਾ ਤਾਂ ਇੰਨੇ ਕੁ ਨਾਲ ਹੀ ਸਰਦਾ, ਤੁਸੀਂ ਆਪ ਦਾ ਦੇਖੋ ਜਿਵੇਂ ਮਰਜ਼ੀ ਆ ਕਰੋ। ਜੇ ਗੁਰਮਤਿ ਆ ਫਿਰ ਆਏਂ ਆ ਵੀ ਕੋਈ ਗੱਲ ਨਹੀਂ, ਮੇਰੇ ਧੀਆਂ ਪੁੱਤਰ ਧੀਆਂ ਪੁੱਤਰ ਫਿਰ ਕਹਿੰਦੇ ਆ ਵੀ ਮੇਰਾ ਮਾਂ ਪਿਓ ਸਾਨੂੰ ਜੰਮਿਆ ਪਾਲਿਆ ਇਹਨਾਂ ਨੇ, ਸੁੱਖ ਸਹੂਲਤਾਂ ਦਾ ਸਾਧਨ ਬਣੇ ਸਾਡੀਆਂ ਦਾ ਦਿੱਤੀਆਂ ਪ੍ਰਭੂ ਪਰਮਾਤਮਾ ਨੇ ਹੀ ਆ, ਸਾਧਨ ਤਾਂ ਬਣਦਾ ਹੀ ਆ। ਮਾਤਾ ਪਿਤਾ ਆਪਦੇ ਧੀਆਂ ਪੁੱਤਰਾਂ ਲਈ ਕੀ ਨਹੀਂ ਕਰਦਾ, ਘਰ ਵੀ ਸੋਹਣਾ ਬਣਾ ਕੇ ਦਿੰਦਾ, ਕੋਈ ਗੱਡੀ ਮੋਟਰ ਵੀ ਖਰੀਦਦਾ, ਸੁੱਖ ਸਹੂਲਤਾਂ, ਕੋਈ ਏ ਸੀ ਲਵਾਤਾ, ਹੀਟ ਲਵਾਤੀ, ਹੀਟਰ ਚੱਲਦੇ ਨੇ ਸਰਦੀ ਦੇ ਵਿੱਚ, ਹਰ ਤਰ੍ਹਾਂ ਦੀ ਸਹੂਲਤ ਮਾਤਾ ਪਿਤਾ ਆਪਦੇ ਬੱਚਿਆਂ ਲਈ ਕਰਦਾ ਨਾ, ਮਾਤਾ ਪਿਤਾ ਬੱਚੇ ਵੀ ਜੇ ਉਵੇਂ ਕਰਨ ਲੱਗ ਜਾਣ ਤਾਂ ਬਸ ਠੀਕ ਆ, ਫਿਰ ਫਿਰ ਸਮਝ ਲਓ ਕੋਈ ਈਰਖਾ ਦਵੈਤ ਨਹੀਂ ਹੈ। ਨਹੀਂ ਸਕੇ ਭੈਣ ਭਰਾਵਾਂ 'ਚ ਮੈਂ ਦੇਖਦਾ ਜੀ, ਇਹ ਇਹ ਤੇਰਾ ਨਹੀਂ, ਇਹ ਮੇਰਾ, ਇਹ ਆਏਂ ਨਹੀਂ ਉਹ ਹੋ ਗਿਆ, ਮੇਰੇ ਇੰਨੇ ਬਣਦੇ ਸੀ ਤੇਰੇ ਲਈ, ਤੂੰ ਇੰਨੇ ਲੈ ਗਿਆ। ਇਸ ਤਰ੍ਹਾਂ ਮਤਲਬ ਆ ਨਾ, ਮੋਹ ਮਾਇਆ ਦੇ ਜਾਲ ਵਿੱਚ ਹੀ ਇਨਸਾਨ ਫਸਿਆ ਹੋਇਆ, ਆਪਣਾ ਹੀਰੇ ਵਰਗਾ ਜਨਮ ਗਵਾ ਰਿਹਾ। ਤੇ ਜਦੋਂ ਗੁਰਮਤਿ ਆ ਗਈ, ਫਿਰ ਆਪਾਂ ਪਹਿਲਾਂ ਸਮਝ ਹੀ ਲਈ ਗੱਲ। ਫਿਰ ਕਿਸੇ ਨੂੰ ਜਾਣਦਾ ਹੋਵੇ ਚਾਹੇ ਨਾ ਜਾਣਦਾ ਹੋਵੇ, ਫਿਰ ਘਾਲ ਖਾਏ ਕਿਸੇ ਹੱਥੋਂ ਦੇ ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਕਿਸੇ ਦੀ ਹੈਲਪ ਵੀ ਕਰ ਦਿੰਦਾ ਆਪਣੀ ਹੈਸੀਅਤ ਮੁਤਾਬਕ। ਜਿਵੇਂ ਕੋਈ ਮਤਲਬ ਵੀ ਐਂ ਕਹਿ ਲਓ ਵੀ ਕੋਈ ਬੰਦਾ ਬਿਮਾਰ ਆ, ਹਸਪੀਟਲ ਆ, ਤੇ ਪਰਿਵਾਰ ਵੀ ਉੱਥੇ ਜਾ ਵੜਿਆ। ਗੁਰਮਤਿ ਵਾਲਾ ਬੰਦਾ ਗਿਆ ਉੱਥੇ, ਗਿਆ ਉਹਦਾ ਪਤਾ ਲਿਆ ਉਹਨੇ, ਉਹਨੂੰ ਇਹ ਕਿਹਾ ਵੀ ਭਾਈ ਮੇਰੇ ਕੋਲ ਪੈਸੇ ਦੇਣ ਦੀ ਤਾਂ ਨਹੀਂ ਹੈਗੀ ਅਹਿਮੀਅਤ ਰੱਖਦਾ, ਮੈਂ ਪੈਸਿਆਂ ਨਾਲ ਨਹੀਂ ਤੇਰੀ ਮਦਦ ਕਰ ਸਕਦਾ, ਵੀ ਹਾਂ ਤੇਰੇ ਮੈਂ ਘਰ ਦੇ ਕੰਮ ਕਰ ਦੂੰਗਾ, ਜੇ ਤੇਰੇ ਪਸ਼ੂ ਆ ਤਾਂ ਉਹ ਮੈਂ ਸਾਂਭ ਲੂੰ, ਬੇਫਿਕਰ ਰਹਿ, ਪੱਠੇ ਵੀ ਮੈਂ ਵੱਢ ਲਿਆਊਂ, ਕੁਤਰ ਵੀ ਦਊਂ, ਪਾ ਵੀ ਦਊਂ, ਧਾਰਾਂ ਵੀ ਚੋ ਦੂੰ, ਜਿਨ੍ਹਾਂ ਨੂੰ ਦੁੱਧ ਦੇਣਾ ਉੱਥੇ ਦੁੱਧ ਵੀ ਪਹੁੰਚਾ ਆਊਂ, ਵੀ ਇਹ ਕੰਮ ਮੈਂ ਤੇਰਾ ਕਰ ਦੂੰ। ਇਹ ਵੀ ਉਹਦੀ ਹੈਲਪ ਆ।